ਕੇਵਲ ਹੁਣ ਜਿਹੜੇ ਲੋਕ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਉਹਨਾਂ ਲੋਕਾਂ ਤੱਕ ਭੇਜ ਰਹੇ ਨੇ, ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ। ਪਰ ਥੋੜਾ ਜਿਹਾ ਉਪਰਾਲਾ ਹੋਰ ਵੀ ਕਰੀਏ। ਉਹਨਾਂ ਲੋਕਾਂ ਲਈ ਬਹੁਤ ਪੈਸਿਆਂ ਦੀ ਲੋੜ ਪੈਣੀ ਹੈ। ਤੇ ਪਰ ਜਿਹੜੇ ਵੀ ਸੱਜਣ ਇਹ ਹੈਲਪ ਕਰਨਾ ਚਾਹੁੰਦੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਕਿਸੇ ਐਰੇ ਗੈਰੇ ਨੂੰ ਪੈਸਾ ਨਾ ਫੜਾਓ। ਜੇ ਤੁਹਾਡੇ ਮਨ ਵਿੱਚ ਇਹ ਪਿਆਰ, ਇਹ ਦਰਦ ਹੈਗਾ ਵੀ ਹੜ੍ਹ ਪੀੜਤ ਲੋਕਾਂ ਨੂੰ ਅਸੀਂ ਦੁਬਾਰਾ ਉਹਨਾਂ ਦੇ ਪੈਰਾਂ ਤੇ ਖੜੇ ਕਰਨਾ ਹੈ, ਉਹਨਾਂ ਨੂੰ ਹੱਲਾਸ਼ੇਰੀ ਦੇਣੀ ਹੈ, ਤਾਂ ਉਹਨਾਂ ਲਈ ਜੋ ਵੀ ਪੈਸਾ ਤੁਸੀਂ ਖਰਚ ਕਰਨਾ, ਉਹ ਆਪਣੇ ਕੋਲੇ ਰੱਖ ਲਓ ਸੰਭਾਲ ਕੇ। ਤਕਰੀਬਨ 2-2.5 ਮਹੀਨਿਆਂ ਬਾਅਦ ਉਹਨਾਂ ਦੀ ਹੈਲਪ ਦੁਬਾਰਾ ਕਰਨੀ ਪੈਣੀ ਹੈ, ਕਿਉਂਕਿ ਹੁਣ ਤਾਂ ਜਿਹੜਾ ਪੈਸਾ ਇਕੱਠਾ ਹੋ ਰਿਹਾ ਉਹ ਕੇਵਲ ਪ੍ਰਸ਼ਾਦੇ ਪਾਣੀ ਤੱਕ ਸੀਮਤ ਹੈ। ਇਦੋਂ ਵੱਧ ਉਹ ਪੈਸੇ ਨਾਲ ਹੋਰ ਕੁਝ ਨਹੀਂ ਹੋ ਸਕਦਾ। ਪਰ ਵਿੱਚ ਦਾਅ ਲਾਉਣ ਵਾਲੇ ਬਹੁਤ ਲੋਕ ਹੈ, ਸਮਾਜ ਸੇਵੀ ਬਹੁਤ ਵੱਡੇ ਵੱਡੇ ਹੈ, ਜਿਹੜੇ ਇਮੋਸ਼ਨਲ ਜਿਹੀਆਂ ਵੀਡੀਓ ਵਾਇਰਲ ਕਰਕੇ ਤੇ ਤੁਹਾਡੀਆਂ ਜੇਬਾਂ ਖਾਲੀ ਕਰਾ ਲੈਣਗੇ ਤੇ ਉਹਨਾਂ ਤੱਕ ਪਹੁੰਚਿਆ ਕੁਛ ਨਹੀਂ।